ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ ਤੇ ਸਬਜ਼ੀਆਂ ਨੂੰ ਅੱਜ ਆਪਾਂ ਨੇ ਪਾਣੀ ਨਹੀਂ ਦਿੱਤਾ ਹੈਗਾ। ਦੇਖਦੇ ਹਾਂ ਹੁਣ ਜੇ ਟੂਟੀ ਆਂਦੀ ਹੋਈ। ਤੇ ਪਹਿਲਾਂ ਤਾਂ ਆਪਾਂ ਸਬਜ਼ੀ ਤੋੜੀਏ, ਕੱਦੂ, ਚੱਪਣ ਕੱਦੂ। ਆ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਵਾਂ ਹੋਰ। ਆਪਣੇ ਘਰੇ ਨਾ ਅਰਬੀ ਦਾ ਬੂਟਾ ਜੰਮ ਗਿਆ, ਦੋ ਤਿੰਨ ਜੰਮੇ ਆ। ਦੇਖੋ, ਇੱਕ ਆ ਰਿਹਾ, ਇੱਕ ਆ ਇਹਦੇ ਵਿੱਚ ਜੀ, ਇੱਕ ਆ ਰਿਹਾ, ਤਿੰਨ ਚਾਰ ਬੂਟੇ ਜੰਮੇ। ਤੇ ਆਹ ਨਾ ਸਾਰੇ ਕਬਾੜ ਦੀ ਨਾ ਗਡਾਈ ਕਰਨ ਵਾਲੀ ਹੋ ਗਈ ਹੁਣ ਤਾਂ। ਲੋ ਜੀ, ਆਪਾਂ ਤੋੜੀਏ ਚੱਪਣ ਕੱਦੂ। ਮੇਰੀ ਸਲਾਹ ਬਣ ਰਹੀ ਵੀ ਆਪਾਂ ਨਾ ਟਮਾਟਰਾਂ ਦੇ ਬੂਟੇ ਲਾਈਏ ਲਿਆਣ ਕੇ। ਪਤਾ ਕੀ ਹੁੰਦਾ ਹੈ, ਟਮਾਟਰਾਂ ਦੇ ਬੂਟੇ ਤਾਂ ਲਾ ਦਈਏ, ਲੈ ਵੀ ਆਨੀ ਮੈਂ, ਉਹ ਨਾ ਜਦੋਂ ਲੈ ਆਨੀ ਹੈ ਫਿਰ ਦੂਜੇ ਦਿਨ ਟਾਈਮ ਨਹੀਂ ਲੱਗਦਾ ਹੈਗਾ, ਐਂ ਹੀ ਰਹਿ ਜਾਂਦੇ ਆ ਲਾਣੇ। ਆ ਦੇਖੋ, ਇੱਥੇ ਵੀ ਕਾਫੀ ਕਬਾੜ ਜੰਮਿਆ ਮਿਰਚਾਂ 'ਚ ਵੀ। ਆ ਦੇਖੋ, ਅਮਰੂਦ ਨੂੰ ਤਾਂ ਸੋਹਣਾ ਫੁੱਲ ਆ ਰਿਹਾ ਹੈ, ਫਲ ਆ ਜਾਣਾ ਇਸ ਵਾਰੀ ਅਮਰੂਦ ਨੂੰ। ਆ ਦੇਖੋ, ਭਰਿਆ ਪਿਆ ਹੈ ਅਮਰੂਦ ਤਾਂ। ਲੋ ਜੀ, ਚੱਪਣ ਕੱਦੂ ਤੋੜ ਲਈਏ। ਦੋ ਤਾਂ ਕੱਲ ਤੋੜ ਲਏ ਸੀਗੇ, ਜ਼ਿਆਦਾ ਵੱਡੇ ਹੋ ਗਏ ਸੀਗੇ ਹਨਾ। ਚੱਲ ਪਿੱਛੇ, ਪਤਾ ਨਹੀਂ ਜਿਹਦੇ ਸਬਜ਼ੀਆਂ 'ਚ ਆ ਜਾਂਦੇ ਨੇ। ਆ ਦੇਖੋ, ਦੋ ਕੱਲ ਇਸ ਤੋਂ ਹੀ ਵੱਡੇ ਵੱਡੇ ਹੋ ਗਏ ਸੀਗੇ। ਇਹ ਬਿਨਾਂ ਰੇ ਸਪਰੇ ਤੋਂ ਆਪਣੀ ਸਬਜ਼ੀ ਉਗਾਈ ਹੋਈ ਹੈ ਨਾ, ਆਪਾਂ ਬਿਨਾਂ ਕੋਈ ਰੇ ਨਹੀਂ ਪਾਉਂਦੇ ਇਹਦੇ ਵਿੱਚ, ਕੋਈ ਸਪਰੇ ਨਹੀਂ। ਇਸ ਸਾਲ ਨਾ ਮੈਂ ਬਾਹਰ ਨਹੀਂ ਲਾਏ ਚੱਪਣ ਕੱਦੂ। ਪਹਿਲਾਂ ਬਾਹਰ ਲਾ ਦਿੰਦੇ ਸੀਗੇ ਨਾ, ਉੱਥੇ ਉਹ ਹੋ ਜਾਂਦਾ ਸੀਗਾ, ਮਰ ਜਾਂਦੇ ਸੀਗੇ ਉੱਥੇ ਚੱਪਣ ਕੱਦੂ, ਹੁੰਦੇ ਨਹੀਂ ਸੀਗੇ। ਪਤਾ ਨਹੀਂ ਇਹ ਇਸ ਵਾਰੀ ਬੀਜ ਹੀ ਵਧੀਆ ਚੱਪਣ ਕੱਦੂਆਂ ਦਾ, ਰੱਬ ਜਾਣੇ ਹੁਣ ਕੀ ਬਣੇ। ਸੁੱਕੀ ਸਬਜ਼ੀ ਬਣਾਵਾਂਗੇ ਚੱਪਣ ਕੱਦੂਆਂ ਦੀ ਬਿਨਾਂ ਆਲੂ ਪਾ ਕੇ, ਕਿਉਂਕਿ ਨਾ ਸਰਦਾਰ ਜੀ ਨੇ ਖਾਣੀ ਹੁੰਦੀ, ਨਾ ਉਧਰ ਨੇ ਖਾਣੀ ਹੁੰਦੀ, ਅਸੀਂ ਤਿੰਨ ਜਣਿਆਂ ਨੇ ਖਾਣੀ ਹੁੰਦੀ ਹੈ, ਮੈਂ, ਮੰਮੀ, ਪਾਪਾ ਜੀ। ਚੀਰ ਕੇ ਮਸਾਲਾ ਨਾ ਸਾਰਾ, ਫੇਰ ਚੀਰ ਕੇ ਤੜਕਾ ਲਾਵਾਂਗੇ ਇਹਨਾਂ ਨੂੰ। ਇੱਕ ਆ ਰਿਹਾ। ਲਓ ਜੀ, ਚਾਰ ਪੰਜ ਚੱਪਣ ਕੱਦੂ ਇੱਥੋਂ ਹੋ ਗਏ, ਛੇ, ਦੋ ਅੰਦਰ ਪਏ ਨੇ। ਆਰਾਮ ਨਾਲ ਆਪਣੀ ਸਬਜ਼ੀ ਬਣ ਜੂਗੀ। ਤੇ ਹਰੀ ਮਿਰਚਾਂ ਵੀ ਤੋੜ ਲਈ ਥੋੜੀ ਜਿਹੀ, ਦੋ ਚਾਰ ਕੁ। ਆ ਦੋ ਕੁ ਬੂਟਿਆਂ ਨੂੰ ਹੀ ਲੱਗੀਆਂ ਨੇ ਹਰੀ ਮਿਰਚਾਂ ਤਾਂ ਹਜੇ। ਦੇਖਾਂਗੇ, ਚਟਨੀ ਕੁੱਟ ਲਾਂਗੇ ਧਨੀਏ ਦੀ, ਪੁਦੀਨਾ ਪਾ ਕੇ ਵਿੱਚ, ਧਨੀਆ ਪਾ ਕੇ ਹਨਾ।
ਲੋ ਜੀ, ਪੰਜ ਸੱਤ ਕੁ ਆਪਾਂ ਨੇ ਹਰੀ ਮਿਰਚਾਂ ਤੋੜ ਲਈਆਂ ਤੇ ਚੱਪਣ ਕੱਦੂ ਤੋੜ ਲਏ। ਚਲੋ ਜੀ, ਹੁਣ ਚੱਲੀਏ ਆਪਾਂ ਅੰਦਰ। ਵੈਸੇ ਤਾਂ ਅਸੀਂ ਅੱਜ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਹੋਈ ਸੀਗੀ, ਹੁਣ ਤਾਂ ਉਹਦੇ ਨਾਲ ਹੀ ਸਰ ਜੂਗਾ, ਸਵੇਰੇ ਬਣਾਵਾਂਗੇ ਇਹਨੂੰ ਤਾਂ। ਆ ਦੇਖੋ, ਇਹਨੂੰ ਵੀ ਫਲ ਆ ਰਿਹਾ, ਚਾਰ ਪੰਜ ਕੇ ਲੱਗੇ ਹੋਏ ਨੇ, ਪਤਾ ਨਹੀਂ ਨਿੰਬੂ ਨੇ, ਪਤਾ ਨਹੀਂ ਸੰਤਰੇ ਨੇ, ਪਤਾ ਨਹੀਂ ਕੀ ਹੈ। ਚਲੋ ਜੀ, ਚੱਪਣ ਕੱਦੂ ਤੋੜ ਲਏ। ਚੁਕੰਦਰ ਚੁਕੰਦਰ ਤਾਂ ਵੈਸੇ ਅੰਦਰ ਪਿਆ ਹੈ ਆਪਣੇ। ਇੱਕ ਤਾਂ ਨਾ ਗਡਾਈ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ ਸਬਜ਼ੀਆਂ ਦੀ। ਜੇ ਸਬਜ਼ੀਆਂ ਦੀ ਗਡਾਈ ਹੋ ਜਾਵੇ ਨਾ ਸਵਾਰ ਕੇ, ਫਿਰ ਤਾਂ ਆਰਾਮ ਨਾਲ ਸਬਜ਼ੀਆਂ ਵੱਧ ਫੁੱਲ ਜਾਂਦੀਆਂ ਨੇ। ਸ਼ਾਮ ਨੂੰ ਤਾਂ ਮੌਸਮ ਵਧੀਆ ਹੋ ਜਾਂਦਾ ਹੈ। ਸਾਰੇ ਕਿਧਰੇ ਖੁਰਪੀ ਲੱਭ ਲਈ, ਪਰ ਖੁਰਪੀ ਨਹੀਂ ਲੱਭ ਰਹੀ, ਪਤਾ ਨਹੀਂ ਕਿੱਥੇ ਰੱਖਦੀ। ਪਾਪਾ ਜੀ ਨਹੀਂ ਹੈਗੇ ਘਰੇ, ਨਹੀਂ ਉਹ ਦੱਸ ਦਿੰਦੇ। ਪਾਪਾ ਜੀ ਨੇ ਰੱਖੀ ਹੋਈ ਹੈ ਮੈਨੂੰ ਲੱਗਦਾ ਕਿਧਰੇ, ਵੀ ਚੱਲ ਇਹਨਾਂ ਦੀ ਗਡਾਈ ਕਰ ਦਿੰਦੀ ਸਬਜ਼ੀਆਂ ਦੀ, ਹਨਾ। ਪਰ ਨਹੀਂ, ਖੁਰਪੀ ਨਹੀਂ ਲੱਭੀ ਹੈਗੀ। ਬਹੁਤ ਸਾਰੀ ਜਗ੍ਹਾ ਟਰਾਈ ਮਾਰ ਲਈ ਵੀ ਜਿੱਥੇ ਜਿੱਥੇ ਪਈ ਹੁੰਦੀ ਹੈ ਨਾ, ਸਾਰੇ ਕਿਧਰੇ ਦੇਖੀ, ਪਤਾ ਨਹੀਂ ਕਿੱਥੇ ਰੱਖਦੀ, ਜਾਂ ਫਿਰ ਉੱਧਰਲੇ ਖੇਤਾਂ 'ਚ ਨਾ ਲੈ ਗਏ ਹੋਣ। ਪਾਣੀ ਲਾਇਆ ਸੀਗਾ ਫੁੱਲ ਬੂਟਿਆਂ ਨੂੰ, ਪਰ ਟੂਟੀ ਜਿਹੜੀ ਆ ਨਹੀਂ ਰਹੀ। ਆਲੂ ਬੁਖਾਰਾ ਵੱਢ ਕੇ ਵੱਧ ਕੇ ਐਡਾ ਵੱਡਾ ਹੋ ਗਿਆ, ਪਰ ਉਹ ਹੋ ਗਿਆ, ਫਲ ਇੱਕ ਵੀ ਨਹੀਂ ਆਇਆ ਇਹਨੂੰ। ਆਹ ਦੇਖੋ, ਤੁਹਾਨੂੰ ਅੰਗੂਰ ਦਿਖਾਨੀ ਹੈ। ਆ ਲੱਗਿਆ ਹੋਇਆ ਇੱਕ ਗੁੱਛਾ, ਇੱਕ ਦੋ ਕੁ ਵਿੱਚ ਨੂੰ ਹੈ ਹੋਰ। ਇਹ ਫਿਰ ਐਂ ਕਰਕੇ ਬੰਨੀ ਜੀ ਸੀਗੀ ਥੋੜ੍ਹੀ ਜਿਹੀ। ਹੁਣ ਦੇਖੋ ਇੱਥੇ ਕਬਾੜੇ ਬਾਹਲਾ ਹੋ ਗਿਆ, ਇੱਥੇ ਸਫਾਈ ਕਰਨ ਵਾਲੀ ਹੋਈ ਪਈ ਹੈ। ਦੇਖਦੀ ਹਾਂ ਜੇ ਇੱਧਰ ਹੋਈ ਕਿਧਰੇ ਖੁਰਪੀ ਬਾਹਰ। ਇੱਕ ਤਾਂ ਬਾਥੂ ਨੇ ਐਤਕੀ ਫੱਟੇ ਚੱਕੇ ਪਏ ਨੇ, ਬਹੁਤ ਜ਼ਿਆਦਾ ਬਾਥੂ ਲੱਗ ਰਹੇ ਆ ਆਪਣੇ। ਇਹਦੇ ਦੇਖਦੇ ਹਾਂ ਕਿੱਡੇ ਕਿੱਡੇ ਕੁ ਹੋਏ ਨੇ ਉਹ। ਪਤਾ ਨਹੀਂ ਇਹ ਵੀ ਸੰਤਰੇ ਨੇ, ਪਤਾ ਨਹੀਂ ਕੁਛ ਪਤਾ ਨਹੀਂ ਲੱਗ ਰਿਹਾ ਇਹਨਾਂ ਦੇ ਵੀ ਹੈ ਕੀ ਆ। ਦੇਖੋ, ਇਹ ਵੀ ਥੋੜੇ ਛੋਟੇ ਨੇ, ਇਹਨੂੰ ਜ਼ਿਆਦਾ ਹੈ ਫਲ, ਥੋੜ੍ਹਾ ਜਿਹਾ ਫੁੱਟਣਾ ਸ਼ੁਰੂ ਹੋ ਗਿਆ ਇਹ ਹੋਰ ਵੀ ਉੱਪਰ। ਔਲਾ ਤਾਂ ਆਪਣਾ ਜਿਹੜਾ ਝੋਟਾ ਹੈ ਉਹੀ ਨਹੀਂ ਹੋਣ ਦਿੰਦਾ ਹੈਗਾ, ਝੋਟਾ ਆ ਜਾਂਦਾ ਹੈ, ਔਲੇ ਦਾ ਬੂਟਾ ਤੋੜ ਜਾਂਦਾ ਹੈ ਸਾਰਾ। ਆ ਅਨਾਰ ਨੂੰ ਤੂੜੀ ਨੇ ਦੱਬ ਲਿਆ। ਆ ਦੇਖੋ, ਇੱਕ ਅਨਾਰ ਲੱਗਿਆ ਇਹਨੂੰ, ਫੁੱਲ ਵਾਧੂ ਆਇਆ ਸੀਗਾ, ਝੜ ਝੁੜ ਗਿਆ। ਘਰ ਦੇ ਆਲੇ ਦੁਆਲੇ ਨਾ ਕਬਾੜ ਫੇਰ ਬਹੁਤ ਜ਼ਿਆਦਾ ਹੋ ਗਿਆ। ਸਪਰੇਅ ਤੋਂ ਐਂ ਡਰਦੇ ਹਾਂ ਅਸੀਂ ਵੀ ਕਿਤੇ ਸਪਰੇਅ ਕਈ ਵਾਰੀ ਉੱਡ ਕੇ ਬੂਟਿਆਂ 'ਤੇ ਹੋ ਗਈ ਨਾ। ਅੰਕਲ ਕਹਿੰਦਾ ਸੀਗਾ, ਕਹਿੰਦਾ ਜੇ, ਮੈਂ ਕਿਹਾ ਅੰਕਲ ਵੀ ਇਹਨੂੰ ਫੁੱਲ ਬੂਟਿਆਂ 'ਤੇ ਵੀ ਕਰ ਸਕਦੇ ਹਾਂ। ਅੰਕਲ ਕਹਿੰਦਾ ਸਵਾਹਾ ਹੋ ਜਾਊਗਾ, ਕਹਿੰਦਾ ਜਦ ਜੇ ਫੁੱਲ ਬੂਟਿਆਂ 'ਤੇ ਹੋ ਗਈ। ਇਹ ਜਿਹੜੇ ਇਹ ਬੂਟੇ ਨੇ ਨਾ ਆਪਣੇ, ਇਹ ਸਭ ਤੋਂ ਪਹਿਲੇ ਬੂਟੇ ਨੇ, ਮਤਲਬ ਕਿ ਇਹਨਾਂ ਨੂੰ ਘੱਟੋ ਘੱਟ ਹੋ ਗਏ ਹੋਣੇ ਚਾਰ ਪੰਜ ਸਾਲ ਹੋ ਗਏ ਹੋਣੇ ਇਹ ਬੂਟਿਆਂ ਨੂੰ ਲਾਇਆ ਨੂੰ, ਇਹਨਾਂ ਨੂੰ ਹੁਣ ਫਲ ਆਇਆ। ਜਿਹੜਾ ਉਹ ਦੂਜੇ ਆ ਉਹਨਾਂ ਨੂੰ ਹਜੇ ਸਾਲ ਕੇ ਹੋਇਆ, ਉਹ ਚਲੋ ਆ ਗਿਆ, ਥੋੜਾ ਆਇਆ ਹੁਣ, ਅਗਲੀ ਵਾਰੀ ਜ਼ਿਆਦਾ ਆ ਜਾਊਗਾ। ਵਿੱਚ ਕਵਾੜ ਵੀ ਹੈ ਤੇ ਆਹ ਵਾਲੇ ਬੂਟੇ ਵੀ ਨੇ। ਇਹਨੂੰ ਮੈਨੂੰ ਲੱਗਦਾ ਇੱਥੇ ਕੋਈ ਡੰਗਰ ਆਇਆ ਹੋਣਾ, ਖਾ ਗਿਆ, ਅਵਾਰਾ ਪਸ਼ੂ ਆਇਆ ਹੋਣਾ, ਸਾਰੇ ਖਾ ਗਿਆ ਇਹ। ਲੋ ਜੀ, ਇੱਧਰ ਅਮਰੂਦ ਦੇਖੀਏ। ਗੰਨੇ ਤਾਂ ਅਸੀਂ ਤੋੜੇ ਵੀ ਨਹੀਂ ਹੈਗੇ, ਗੰਨੇ ਵੀ ਲੱਗੇ ਹੋਏ ਨੇ। ਗੰਨਿਆਂ ਨੇ ਨਾ ਆਹ ਅਮਰੂਦ ਢੱਕ ਲਿਆ। ਅਮਰੂਦ ਨੂੰ ਤਾਂ ਫਲ ਸੋਹਣਾ ਇਸ ਵਾਰੀ। ਇੱਕ ਅਮਰੂਦ ਲੱਗ ਰਿਹਾ ਸੀ, ਇਹ ਕਹਿੰਦੇ ਭਈਆ ਤੋੜ ਕੇ ਖਾ ਗਿਆ। ਪਹਿਲਾਂ ਸੀਗਾ ਪੁਰਾਣਾ ਉਹ। ਇੱਥੇ ਕਵਾੜ ਜਿਹਾ ਵਾਧੂ ਹੋ ਗਿਆ ਇੱਥੇ ਵੀ। ਇਹ ਅਮਰੂਦ ਨੂੰ ਵੀ ਹੁਣ ਤਾਂ ਆ ਗਿਆ ਫਲ। ਇਹ ਲਾਏ ਹੋਏ ਇਕੱਠੇ ਹੋ ਸੀਗੇ ਇਹ। ਇੱਥੇ ਕਵਾੜ ਜਿਹਾ ਬਹੁਤਾ ਹੋਇਆ ਪਿਆ ਇਹ। ਚਲੋ ਜੀ, ਖੁਰਪੀ ਮਿਲੀ ਨਹੀਂ, ਗਡਾਈਆਂ ਕਰਨੀਆਂ ਕੈਂਸਲ। ਹੁਣ ਕਰਦੇ ਹਾਂ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ। ਸਬਜ਼ੀ ਆਪਣੀ ਵੈਸੇ ਬਣੀ ਹੋਈ ਹੈ ਤੇ ਦੂਜੀ ਚੱਪਣ ਕੱਦੂ ਦੀ ਸਬਜ਼ੀ ਹੈ, ਉਹ ਬਣਾਉਂਗੀ ਸਵੇਰੇ। ਉਦੋਂ ਵਾਸਤੇ ਆਲੂਆਂ ਦੇ ਪਰਾਂਠੇ ਬਣਾ ਦੂੰਗੀ ਸਵੇਰੇ, ਦੁਪਹਿਰ ਨੂੰ ਦੇਖੀ ਜਾਊਗੀ। ਵੈਸੇ ਹੁਣ ਇਹਦਾ ਰੋਟੀ ਬਣਾ ਕੇ ਵੀ ਕੋਈ ਫਾਇਦਾ ਨਹੀਂ, ਖਾਣੀ ਤਾਂ ਹੈ ਨਹੀਂ ਹਜੇ ਕਿਸੇ ਨੇ, ਪੱਕਦੀ ਪੱਕਦੀ ਖਾਣਗੇ ਹਨਾ ਨਾਲ ਦੀ ਨਾਲ ਹੀ। ਵਿਹੜੇ ਦੀ ਸਫਾਈ ਕਰਨੀ ਹੈ। ਜੇ ਕਿਤੇ ਪਾਣੀ ਆਂਦਾ ਹੁੰਦਾ ਨਾ, ਮੈਂ ਇੱਥੇ ਉਹ ਕਰਕੇ ਪਾਣੀ ਛਿੜਕ ਕੇ ਨਾ ਵਿਹੜਾ ਸੰਭਰ ਦਿੰਦੀ। ਕੋਈ ਕੰਮ ਨਹੀਂ ਸਿਰੇ ਚੜ ਰਿਹਾ ਹੈਗਾ। ਲੋ ਜੀ, ਆਪਾਂ ਇਹ ਚੀਕੂ ਤੋੜਨ। ਚਾਚਾ ਜੀ ਨੇ ਘਰੇ ਚੀਕੂ ਲੱਗਿਆ ਹੋਇਆ, ਬਹੁਤ ਸਾਰਾ ਪੇਟਾ ਹੈ ਨਾ, ਐਨ ਪੂਰਾ ਦਰਖਤ ਹੈ। ਤੇ ਹੁਣ ਆਪਾਂ ਇੱਕ ਬਾਲਟੀ ਭਰ ਕੇ ਚੀਕੂ ਦੀ ਲਿਆਵਾਂਗੇ। ਅਸੀਂ ਦਰਾਣੀ ਜਠਾਣੀ ਚੱਲੀਆਂ ਤੋੜਨ। ਆ ਚੱਲੀਏ। ਸ਼ਾਮ ਦਾ ਟਾਈਮ ਹੋ ਗਿਆ ਹੁਣ। ਆ ਜਾ, ਆ ਜਾ, ਆ ਜਾ। ਉਹ ਤੂੜੀ ਸੀ ਬਣ ਰਹੀ ਨਾ, ਮੈਨੂੰ ਲੱਗਦਾ ਜੱਸੂ ਨਾਲ ਕੀ ਬਣ ਰਹੀ ਹੈ। ਹੂੰ ਹੂੰ ਆ ਉਰੀ ਨੂੰ ਆ ਜਾ। ਜਦ ਗੁਰਨਵ ਆਇਆ ਮੈਂ ਤਾਂ ਪਹਿਲਾਂ ਹਰਸ਼ ਗਿਆ ਤਾਂ ਜਦੋਂ ਉਰੀ ਨੂੰ ਬੜੇ ਤੇ ਆਪਾਂ। ਹੋਰ ਇਹ ਨਹੀਂ, ਉਦੋਂ ਨੂੰ ਤਾਂ ਚੀਕੂ ਬਹੁਤ ਪਸੰਦ ਆ, ਉਦੋਂ ਚਾਚੀ ਨੂੰ ਦੇ ਕੇ ਵੀ ਆਈ ਤੀ ਚੀਕੂ। ਛੋਟੇ ਛੋਟੇ ਰਹਿ ਗਏ ਹੁਣ ਤਾਂ। ਲੋ ਜੀ, ਆਹ ਹੈਗਾ ਚੀਕੂ ਦਾ ਬੂਟਾ, ਦੇਖੋ ਐਨ ਫੁੱਲ ਭਰਿਆ ਪਿਆ ਆਹ। ਤੁਹਾਨੂੰ ਨੇੜੇ ਤੋਂ ਕਰਕੇ ਵੀ ਚੀਕੂ ਦਿਖਾਉਂਦੇ ਆ। ਅੱਗੇ ਆ ਦੇਖੋ, ਹੋਰ ਫਲ ਆ ਰਿਹਾ ਇਹਨੂੰ। ਆ ਦੇਖੋ, ਵਿੱਚ ਆਹ ਛੋਟੇ ਛੋਟੇ ਚੀਕੂ ਨੇ, ਵਿੱਚ ਉਹ ਦੇਖੋ ਵੱਡੇ ਵੱਡੇ ਵੀ ਨੇ। ਆ ਦੇਖੋ।
ਹੈ।
ਉਹ ਦੇਖ ਅਮਨ, ਉਹ ਲੱਗ ਰਹੇ, ਦੇਖ ਮੋਟੇ ਮੋਟੇ ਚੀਕੂ।
ਸਪਿੰਦਰ, ਇੱਧਰ ਹੈ, ਪੱਕਦੇ ਨਹੀਂ ਆਹ, ਪਕਾਣੇ ਪੈਣੇ ਐ।
ਅੱਛਾ।
ਹਾਂ, ਤੋੜ ਕੇ ਪਕਾਣੇ ਪੈਣੇ ਆ।
ਚਲੋ।
ਲੈ ਬਾਲਟੀ ਕਰ ਲੈ ਉਹਨਾਂ ਨੂੰ।
यहाँ है मोटो।
ਛਿੱਕ ਮਾਰ ਦੇ ਤੂੰ ਪਹਿਲਾਂ। ਚਾਚੀ ਪਿੱਛੇ ਹੋ ਗਈ ਬਣਾ।
ਛਿੱਕ ਮਾਰ।
ਨਹੀਂ, ਪਤਾ ਜੇ ਕੋਈ ਵੀ ਗੱਲ ਹੋਈ ਨਾ, ਜੇ ਕਹਿ ਦੇਂਗੇ ਛਿੱਕ ਮਾਰੀ, ਐ ਕਹੇ। ਸਪਿੰਦਰ, ਆ ਦੇਖੋ ਉੱਪਰ ਹੈ ਬੜੇ ਬੜੇ।
ਆ ਦੇਖੋ ਦੀਦੀ।
ਹਾਂ, ਹਾਏ, ਹੱਥਾਂ ਨੂੰ ਨਾ ਕੋ ਦੁੱਧ ਜਿਹਾ ਲਾ ਉਤਰਨਾ ਨਹੀਂ। ਆਹ ਟਾਹਣੀ ਖਿੱਚ, ਆਹ ਟਾਹਣੀ ਖਿੱਚ, ਉਹ ਟਾਹਣੀ ਖਿੱਚ।
ਉਸਕੇ ਉੱਪਰ ਨਹੀਂ।
ਬਾਕੀ ਨੀਚੇ ਕਰ। ਆ ਦੇਖ, ਹੋਰ ਕਰ ਲੈ, ਨੀਚੇ ਕਰ ਲੈ ਨੀ।
ਲੈ ਦੇਖੋ, ਉਹ ਦੇਖੋ, ਦੇਖੀ, ਆਹ ਦੇਖ ਕਿੱਦਾਂ।
ਹਾਂ, ਤਾਂ ਹੀ ਤਾਂ ਕਹਿ ਰਹੀ ਨੀਚੇ ਕਰ ਮੈਂ। ਫੋਨ ਰੱਖ ਦੇ, ਫੋਨ ਕਬੂ ਨੂੰ ਫੜਾ ਦੇ।
ਕਬੂ ਫੋਨ ਫੜੋ।
ਫੋਨ ਫੜੋ। ਦੇਖੋ ਆਪਣੇ ਘਰ ਦਾ ਫਰੂਟ ਹੈ ਹਨਾ ਆਹ।
ਉਹ ਦੇ ਪਾਪਾ ਜਾ ਰਿਹਾ।
ਪਾਪਾ ਨੇ ਕਹਿੰਦੇ ਦੇਖ ਲੈ ਮੇਰੀ ਮੰਮਾ ਕਿਆ ਲੱਛਣ ਕਰ ਰਹੀ ਹੈ, ਕਹਿੰਦੇ ਚੀਕੂ ਤੋੜ ਰਹੀ ਹੈ। ਉਹ ਨਹੀਂ, ਉਹਨਾਂ ਨੂੰ ਲੈ ਗੁਰਾਂਸ਼ ਨੂੰ।
ਉਹਦੇ ਕਾਕੇ ਜੀ ਵੜਿਆ ਵਾ ਭਿੱਜ ਰਿਹਾ ਤਾਂ ਮੈਂ ਇਹਨੂੰ ਲੈ ਕੇ ਆ ਗਿਆ। ਉਹ ਦੇਖੋ ਉੱਥੇ ਨਹੀਂ ਹੱਥ ਉੱਧਰ ਆ ਆ ਉੱਧਰ ਆ।
ਹੂੰ ਖੜੇ ਕੇ ਨੀਚੇ ਨੂੰ ਆ, ਠੀਕ ਹੈ, ਨੀਚੇ ਨੂੰ ਆ। ਹਾਂ, ਆ ਨੂੰ ਬਣਾ ਲੈ। ਸਿੰਦਰ, ਆ ਦੇ ਕਿੱਦਾਂ ਬੜਾ ਇਸ ਉੱਪਰ ਹੈ, ਹੋਰ ਉੱਪਰ ਬੜਾ। ਇਹ ਉਹ ਹੈ ਉੱਪਰ ਉਹਦੇ ਕਿੱਦਾਂ ਬੜਾ।
ਉਹ ਹਾਂ, ਦੇਖੋ ਇੱਧਰ।
ਨਾ ਨਾ, ਆ ਦੇਖ।
ਆ ਦੇਖੋ।
ਆ ਦੇਖ, ਇਹ ਆ ਦੇਖ।
ਆ ਦੇਖੋ ਉੱਧਰ।
ਹਾਂ।
ਆਹੋ।
ਹਾਂ ਹਾਂ, ਖੜ ਜਾ, ਖੜ ਜਾ।
ਦੋਨੇ ਨੇ ਹੱਥ ਪਾ ਲਿਆ ਇੱਕ ਨੂੰ।
ਸਮਝ ਪੇਡੇ ਮੈਂ ਨਹੀਂ ਦਿਖਦੀ।
ਹੈ?
ਹਾਂ, ਪੇਡੇ ਮੈਂ ਦਿਖਦੀ ਉਹ ਨਹੀਂ।
ਕਬੂ ਉੱਧਰ ਹੋ ਪੁੱਤ, ਦੁੱਧ ਜਿਹਾ ਲੱਗ ਜੇਗਾ ਤੇਰੇ ਹੱਥਾਂ ਦੇ। ਆਹ ਅੱਖਾਂ ਤਾਂ ਨਹੀਂ ਪੈ ਗਿਆ? ਦਿਖਾਈ, ਕੁਛ ਪੈ ਗਿਆ। ਹਾਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਲਓ ਜੀ, ਆ ਦੇਖੋ ਚੀਕੂ ਭਰਿਆ ਪਿਆ ਤੇ ਉੱਪਰ ਆ ਦੇਖੋ, ਤੁਹਾਨੂੰ ਆਲਣਾ ਦਿਖਾਣੇ ਆ। ਆਲਣਾ ਵੀ ਬਣਿਆ ਹੋਇਆ, ਭਰਿਆ ਪਿਆ ਚੀਕੂ। ਇੱਥੇ ਤਾਂ ਬਹੁਤ ਸਾਰੇ ਲੋਕ ਚੀਕੂ ਤੋੜ ਤੋੜ ਕੇ ਲੈ ਕੇ ਜਾਂਦੇ ਆ। ਆ ਦੇਖੋ।
ਸਾਡੇ ਘਰੇ ਚਾਚੀ ਆੜੂ ਲਗੇ ਵੇ ਆ,
ਤੁਸੀਂ ਆਲੂ ਤੋੜਨ ਆ ਜਿਓ।
ਤੁਸੀਂ ਆੜੂ ਤੋੜਨ ਆ ਜਾਇਓ ਸਾਡੇ ਘਰਾਂ, ਠੀਕ ਹੈ? ਪਰ ਹਜੇ ਹੈ ਕੱਚੇ ਆ ਉਹ, ਜਿਸ ਤਰ੍ਹਾਂ ਵੀ ਨਾ ਇਹ ਤਾਂ ਖਾ ਹੋ ਜੂਗੇ, ਥੋੜੇ ਖੱਟੇ ਖੱਟੇ ਜਿਹੇ ਆ ਹਨਾ ਸਪਿੰਦਰ? ਇਹਨੂੰ ਦੇ ਦਾਂ ਮੈਂ ਅੱਜ ਇੱਕ ਸਵੇਰੇ।
ਇਸ ਤਰ੍ਹਾਂ ਹੀ ਹੁੰਦੇ ਆ ਦੀਦੀ।
ਹਾਂ ਉਹ ਕਰੋ ਡੰਡਾ ਇੱਕ ਨਾ ਉਹ ਬਣਾਓ। ਸਪਿੰਦਰ ਇੱਧਰਲੀ ਸਾਈਡ ਆ ਜਾ,
ਕੁੰਡੀ ਕਿੱਧਰ?
ਆ ਉਰਾਂ ਆ ਜਾ, ਦੇਖ ਆ ਦੇਖ ਆ ਦੇਖ ਆ ਦੇਖ, ਉਹਦੇ ਉੱਪਰ ਵਿੱਚ ਨੂੰ ਇਹਨਾਂ ਨੂੰ ਜਾ ਕੇ ਕਣਕ ਮਾ ਦੱਬ ਦੂੰਗੇ, ਨੀ ਚੋਲਾ ਮਾ। ਆ ਦੇਖ
ਨੀਚੇ ਵੀ ਗਿਰੇ ਹੈ।
ਕਬੂ ਪਿੱਛੇ ਰਹਿ ਪੁੱਤ, ਪਰ ਮਿੱਠੇ ਬਹੁਤ ਹੋ ਜਾਂਦੇ ਆ। ਆਹ ਹੂੰ ਹਾਂ
ਨੀਚੇ ਤੇ ਚੱਕ ਲੈ ਦੋ, ਨੀਚੇ ਵੀ
ਚਾਚੀ ਆ ਦੇਖਾ ਨੀਚੇ ਸਪਿੰਦਰ ਹੁਣ ਗਿਰੇ ਆਪਾਂ ਤੇ ਟੁੱਟ ਟੁੱਟ ਗਏ।
ਹਾਂਜੀ।
ਹੋਰ ਨਾਲ ਤੋੜ ਲੈ ਜਾ ਜੱਸੂ ਨਾ ਕਹਤਾ ਪਤਾ ਨਹੀਂ ਭੂਆ ਕਹਿ ਰਹੀ ਚੀਕੂ ਕਾ ਪੇਡਾ ਖਾਣੀ ਸੁੱਕੇ ਗਿਆ।
ਪਾਣੀ ਨਹੀਂ ਪੈਂਦਾ ਭੂਆ ਜੀ, ਐਂ ਕਰੇ ਤਾਂ ਵੀ ਪਾਣੀ ਨਹੀਂ ਪੈਂਦਾ ਸਾਡੇ।
ਹਾਂ ਫਿਰ ਤਾਂ ਉਹ ਵਿੱਚ ਹੈ, ਵਿੱਚ ਕੌਣ ਚੜੂਗਾ ਹੁਣ ਨੀਚੇ?
ਬਸ ਆਹ ਉਂਝ ਤੋੜਨੀ।
ਕਹੂ ਇੱਧਰ ਹੋ ਜਾ ਪੁੱਤ। ਅਰੇ ਅਰੇ ਚੀਕੂ ਕੇ ਫੁੱਲ ਆਇਆ ਹੈ ਤਾਂ ਛੋਟਾ ਜਿਹਾ ਹੈ ਹਨਾ।
ਹੂੰ।
ਆਏ ਹਾਏ ਸਿਰ ਮੇ ਟਾਣਾ ਵੱਜੇ। ਓਹੋ ਤੇਰਾ ਝੜ ਗਿਆ। ਹਾਂ
ਮੰਮਾ ਮੰਮੀ
ਹੈ ਕਿਆ ਬੋਲਣ ਲੱਗੀ ਸੀ ਤੂੰ? ਇੱਧਰ ਆ ਦੇ, ਇੱਧਰ ਆ। ਮੈਂ ਕਦ ਕੀ ਲੱਭੀ ਜਾਈ। ਆਹ ਦੇਖ
ਆ ਤਾਂ ਛੋਟੇ ਨੇ।
ਸਾਡੇ ਇਸ ਤੋਂ ਉੱਪਰ ਵਾਲਾ ਟਾਣਾ ਖਿੱਚਾ।
ਹਾਂ, ਉਹ ਦੇਖ ਨਾ। ਹਾਂ, ਇਹ ਅਮਰੂਦ ਬਹੁਤ ਲੱਗ ਰਹੇ ਆ।
ਚਾਚੀ ਜੀ ਖੜੀ ਦੇਖ ਰਹੀ ਆ ਆਪਾਂ ਨੂੰ। ਹਾਂਜੀ।
ਜੇ ਟਾਣਾ ਟੁੱਟ ਗਿਆ ਹੇਠ ਗਿਰੂੰਗੀ ਆ। ਹਾਂ ਤੂੰ ਚੜ, ਤੂੰ ਮੇਰੇ ਤੇ ਹੌਲੀ ਐ।
ਕਿਹਦੇ ਹੌਲੀ ਲੱਤ ਵਾ ਕੇ ਲੱਗਿਆ।
ਆਹੋ ਜੱਸੇ ਨੇ ਉਰੀ ਆ ਜਾਣਾ, ਕਹਿ ਦੇਗਾ ਸੋਹਣੀ ਚਾਚੀਆਂ ਤੜਾਣ ਲੱਗੀਆਂ ਤੇ ਚੀਕੂ ਮੇਰੀ ਬਹੂ ਕੀ ਲੱਤ ਬਾਂਹ ਤੋੜ ਦੀ। ਅੱਛਾ ਪਿੱਛੇ ਕਿਉਂ
ਕਬੂ ਲੱਤ ਪਾ ਗਿਆ।
ਕਹਿ ਦੇਗਾ ਚੰਗੀ ਆ ਇਹ ਸਾਰੀ ਜਣੀਆਂ ਰਲ ਕੇ ਮੇਰੀ ਬਹੂ ਚੜਾ ਦੇ ਦਰਖਤ ਪਰ। ਇਹਨੇ ਤੋੜ, ਮੈਂ ਨੀਚੇ ਖਿੱਚਿਆ ਵਾ। ਇੱਕ ਤਾਂ ਨਹੀਂ ਕਿ ਉਹ ਪਾਵਾਂ ਅੱਖਾਂ ਦੇ ਵਿੱਚ।
ਪੱਤੇ ਕਵਾੜ ਦੇ ਬਸ ਛੱਡਦਾ। ਇਹ ਉੱਤੇ ਜਗ੍ਹਾ ਹੈ ਪਿੰਡਾ ਹੈ। ਹੁਣ ਤੂੰ ਤਾਂ ਚੜ ਜੀਏ ਜਾ ਕੇ ਫਿਰ
नहीं, वो तो बड़ा नहीं है, वो तो छोटा ही है।
ਹੈ। ਚਾਚੀ ਕਹਿੰਦੇ ਬੜਾ ਨਹੀਂ ਹੈਗਾ, ਚੱਲ ਚੜ ਜਾ ਫਿਰ। ਇਹ ਕੁੜੀ ਉਰੇ ਚੜ, ਕੋਠੇ 'ਤੇ ਚੜ ਜਾ।
ये वही ना गिर जियो,
ਮੇਰਾ ਫੋਨ ਆ ਰਿਹਾ, ਦੇਖ।
गिर ना जाइए अमन।
ਆ ਮਾਰੇ ਸੱਸਾਂ ਮਾਰ ਤੇ ਲੱਛਣ ਕਰਾਉਣ ਲੱਗੀ ਵਿਆ, ਕਹਿੰਦੀ ਉੱਪਰ ਚੜ ਜਾਓ ਦਰਖਤ ਤੇ।
ਹੈਲੋ।
ਇਹ ਕੁੜੀ ਚੜ ਤਾਂ ਗਈ ਆ।
ਹੈਲੋ ਆਂਟੀ, ਸਤਿ ਸ਼੍ਰੀ ਅਕਾਲ।
ਤਾਰੇਗਾ ਫੋਨ ਫਿਰ।
ਕੱਪੜੇ ਲੈ- ਕੋਈ ਨਾ ਆਂਟੀ, ਲੈ ਦੇ ਨਹੀਂ, ਐ ਕਰੋ ਕੁਕਰੀ ਵੀਰ ਜੀ ਨਾਲ ਦੇ ਫੜਾ ਦਿਓ।
ਇਹ ਸਿੰਦਰ
ਹੈਲੋ, ਹਾਂਜੀ।
ਲੈ ਆ ਹੁਣ ਦੇਖੀ ਚੜਾ ਕੇ ਕਹਿ ਰਹੀ ਹੈ, ਕਹਿ ਰਹੀ ਪਿੰਡਾ ਵੀ ਮਨ ਨੂੰ ਗਿਆ ਨਾਮ ਤਾਂ ਤੁਹਾਡਾ ਹੀ ਲੱਗਣਾ।
ਇਹ ਇੱਧਰ ਦੇਖੋ, ਕਬੂ ਫੋਟੋ ਖਿੱਚ ਰਹੀ ਹੈ ਮੇਰੀ।
ਸਪਿੰਦਰ ਲੈ ਚੜ। ਇਹ ਉਰੇ ਲਿਆ, ਉਹ ਉਰੇ ਲਿਆ, ਉਹ ਪਹਿਲਾਂ ਬਾਲਟੀ ਲੈ ਕੇ ਆ।
ਕਬੂ ਮੇਰੀ ਫੋਟੋ ਖਿੱਚ
ਉਹ ਤੇਰੀ ਫੋਟੋ ਮੈਂ ਨਾਨੀ ਨੂੰ ਦਿਖਾਏਗੀ ਆਪਣੀ ਨੂੰ। ਆਹੋ, ਨਾਨੀ ਤੇਰੀ ਕੁੜੀ ਦੇਖ ਲੈ ਕਿਆ ਲੱਛਣ ਲਾ ਰਹੀ ਹੈ।
ਮੈਂ ਤਾਂ ਨਾਨੂ ਨੂੰ ਖਾਊਂਗੀ ਫੋਟੋ।
ਲੈ ਨਾਨੀ ਲੈ, ਮੈਂ ਨੀਚੇ ਉਤਰਾਂ। ਖੜ ਜਾ। ਹਾਂ, ਸਹੀ ਬਾਤ ਹੈ। ਇਹ ਸਪਿੰਦਰ ਉਰੇ ਖੜ, ਚਾਚੀ ਫੋਟੋ ਖਿੱਚੀ ਹੋਈ। ਸਪਿੰਦਰ ਇੱਧਰ ਆ ਜਾ। ਰੋਕ ਕੇ ਰੋਕ ਪਹਿਲਾਂ। ਮੈਨੂੰ ਲੱਗਾ ਹੇਠਲੇ ਦੇ ਖਿੱਚੋ ਹੋਏਗੀ ਫਿਰ।
ਹਾਂ, ਆ ਉਰੇ ਦਿਖ ਆ ਆ ਖਿੱਚ, ਇੱਥੇ ਤੇ ਖਿੱਚੋ ਹੋ ਗਈ।
ठीक।
ਮੈਂ ਬਾਕੀ ਮੈਂ ਪਾ ਲੈਂਦੇ।
ਆ ਵੀ ਰਹੀ। ਚੱਲ ਹੁਣ ਤੂੰ ਚੱਲ। ਕੁੜੀ ਚੜਤਾ ਜਾਵੇ, ਉਤਰਨਾ ਔਖਾ ਹੋ ਰਿਹਾ ਹੈ। ਬਚਾ ਕੇ ਚੜੀ। ਉਹ ਉੱਪਰ ਨੂੰ, ਉੱਪਰ ਨੂੰ, ਉਹ ਦੇਖ ਉੱਪਰ ਨੂੰ ਆ ਦੇਖੋ, ਸਿਰ ਪਰ ਨੂੰ, ਉੱਪਰ ਨੂੰ, ਉਹ ਦੇਖ ਉੱਪਰ।
ਕਿਹੜੇ ਦਿੱਕਤ ਹਾਂ, ਆ ਹੈ ਹਨਾ।
ਹਾਂ, ਈ ਪਾ ਪੈਰ ਰੱਖ। ਹਾਂ, ਈ ਪਾ ਪੈਰ ਰੱਖ ਲੈ, ਉਰੇ ਰੱਖ ਲੈ, ਉਰੇ ਉਰੇ। ਹਾਂ ਹਾਂ, ਚੜ ਜਾ।
ਉਰੇ।
ਲੈ ਮੈਨੂੰ ਫੜਾ ਦੇ ਉਰੇ ਦੇ। ਇਹ ਬਚਾ ਕੇ, ਬਚਾ ਕੇ। ਆ ਦੇਖ ਇੱਧਰ ਤੇਰੇ ਸਿਰ ਕਣੀ ਇੱਧਰ ਵੀ।
ਆ ਦੇਖੋ।
ਇੱਦਾਂ ਮੈਂ ਖਾ ਲਿਆ।
ਲੈ ਮੈਂ ਬਾਲਟੀ ਬੜਾ ਉੱਪਰ ਬਾਲਟੀ ਮੈਂ ਹੀ ਪਾ ਦੇ।
ਲਓ ਫੜੋ।
ਪਾ।
ਇੱਦਾਂ ਲਗਾਏ ਇੱਧਰ ਪਿੱਛੇ
मैंने मुंह।
ਆ ਇੱਧਰ ਤੇਰੇ ਪਿੱਛੇ ਸਿਰ ਪਰ ਵੀ ਹੈ।
ਕੋਈ ਇੱਧਰ ਵੀ ਆਇਆ ਵਾ ਕੋਈ, ਆਇਆ ਵਾ ਕੋਈ, ਇੱਧਰ ਨਹੀਂ ਆਇਆ ਵਾ, ਇੱਧਰ ਕੋਈ ਨਹੀਂ ਆ।
ਉਹ ਪਰਾਂ ਪਰਾਂ ਆ ਰਹਿ ਗਿਆ, ਦੇਖ ਕਿੱਡਾ ਬੜਾ। ਇਹ ਬਚਾ ਕੇ, ਬਚਾ ਕੇ, ਹੇਠ ਨਾ ਆ ਜੀ।
ਕੋਈ ਦੋ।
ਲੈ ਪਹਿਲਾਂ ਇਹਨੂੰ ਪਾ ਦੇ, ਇਹਨੂੰ ਇਹਨਾਂ ਨੂੰ ਪਾ ਦੇ ਪਹਿਲਾਂ, ਜਿਹੜੇ ਹੱਥ ਮੈਂ ਇਹਨਾਂ ਨੂੰ ਪਾ ਦੇ।
ਬਸ ਬਹੁਤ ਹੈ, ਬਸ ਬਹੁਤ ਹੈ।
ਤੋੜ ਲੈ ਬਾਲਟੀ ਭਰ ਕੇ, ਗੁਜ਼ਾਰਾ ਤਾਂ ਹੋ ਜਾਏਗਾ।
ਉਹ ਤਾਂ ਚਾਚੀ ਦੀ ਵੀ ਆ
ਯੋ ਚੀਜ਼ ਨਾ ਵੀ ਖਾ।
ਇਹ ਨਾ ਦੱਬ ਲਈ ਲੋ ਦੀਦੀ, ਫੜੋ।
ਹੂੰ। ਚਾਚੀ ਫੜੀ। ਲੋ ਜੀ, ਬਾਲਟੀ ਭਰ ਕੇ ਚੀਕੂਆਂ ਦੀ ਤੋੜ ਲਈ। ਹੁਣ ਇਹਨਾਂ ਨੂੰ ਆਪਾਂ ਦੱਬਾਂਗੇ ਚੌਲਾਂ ਦੇ ਵਿੱਚ।
ਇਹ ਦੇਖ ਲਓ, ਚੁਗ ਲਓ। ਪਹਿਲਾਂ ਨਾ ਭਈਆ ਲੈ ਜਾਦਾ ਬਈ, ਪੱਕੇ ਹੋਏ ਆ ਨੀਚੇ ਤੇ।
ਉਹ ਚਾਚੀ ਹੇਠ ਗਿਰੇ ਵੀ ਪੱਕ ਜੇ ਕਰੇ ਦੇ। ਆ ਉਰੇ ਜਿਹਨੂੰ ਗਿਰਿਆ ਹੁਣ ਸਪਿੰਦਰ ਨੇ ਜਿਹੜੇ ਤੋੜਿਆ।
ਇਹ ਦੇਖੀ, ਉਹ ਹੋ ਜਾਣਗੇ।
ਇਹ ਹਾਂ ਚਾਚੀ, ਆ ਦੇਖ, ਆ ਪੱਕਾ ਏ।
ਆ ਦੇ, ਆ ਵੀ ਪੱਕਾ ਹੈ।
ਹਾਂ, ਆ ਫਿਰ ਹੇਠ ਪਏ ਪਏ ਨਾ ਉਹ ਹੋ ਜਾਏ।
ਨੀਚੇ ਵਾਲੇ ਨਾ।
ਆ ਜਿਹੜਾ ਹੁਣ ਗਿਰਿਆ ਇਹ ਦੇਖ।
ਤੂੰ ਲੱਗੇ ਵੇ।
ਸੁਣ ਲੈ, ਕਬੂ ਤੋੜ ਰਹੀ ਹੈ, ਕਹਿ ਰਹੀ ਆ।
ਵੀਡੀਓ ਬਣਾ ਰਹੀ ਹੈ।
ਚਾਚੀ ਚਾਚੀ ਵਾਂਗ ਨਹੀਂ ਲਗੇ ਹੋਏ ਪੁੱਤ, ਪੇਡੇ ਕੇ ਲਗੇ ਹੋਏ।
ਐ ਨਾ ਕੁੜੀ ਆ ਹਮਾਰੀ। ਆਏ ਹਾਏ।
ਲੋ।
ਹਾਂ।
ਬਸ ਬੰਦ ਕਰ ਦੋ।
ਇਹ ਠੀਕ ਹੈ ਅਮਨ, ਇੱਧਰ ਦੇਖੋ ਕਿੰਨਾ ਲੱਗ
ਹਾਂ, ਇੱਧਰ ਆ ਭਰਿਆ ਪਿਆ।
ਚੱਲ ਦੀਦੀ, ਫੇਰ ਆਉਂਗੀ, ਚਲੋ।
ਫੇਰ ਲੈ ਜੀ ਇੱਕ ਦੋ ਦਿਨ में।
ਨਾ ਫੇਰ ਲੈ ਜੂੰਗੇ, ਇੰਨੇ ਆ ਖਾ ਲਈਏ ਹੁਣ।
हाँ, वो लोग ही खाएंगे।
ਹਮ। ਇਹ ਉਹ ਲਿਆਉਂਗੇ ਸਪਿੰਦਰ ਬਣਾ ਕੇ ਕੁੰਡੀ, ਕੁੰਡੀ ਗੱਲ ਤੋੜੂੰਗੇ।
ਨਿਆਣਿਆਂ ਨੂੰ ਲਿਆਉਂਗੀ ਨਾਲੇ ਨਾਲ।
ਹਾਏ ਹਾਏ।
ਆਹੋ ਵੀਰ ਭੱਜਾ ਚੰਗੇ। ਹਾਂ, ਚੂਰੀ ਲੈ ਕੇ ਚੱਲਦੇ। ਹਾਂ ਹਾਂ, ਨਾਲੇ ਫਿਰ ਤੁਰ ਕੇ ਜਾਉਂਗੇ। ਆ ਰੇ ਨਿਕਲ ਜੂਗੇ ਹੁਣ ਤਾਂ, ਹੁਣ ਕਿਹੜੇ ਕਣਕਾਂ ਐ ਕੁਛ। ਚੱਲ ਪੁੱਤ, ਹੁਣ ਤਾਂ ਉਰੇ ਚਲੇ ਜਾਉਂਗੇ, ਤੁਰ ਕੇ ਜਾਉਂਗੇ।
ਤੁਰ ਕੇ ਜਾਊਂਗੀ।
ਨਹੀਂ, ਵੀਰਵਾਰ ਨੂੰ ਵੀ ਚਾਹੇ ਸਪਿੰਦਰ ਉਸ ਨੂੰ ਚਲੇ ਜਾਵੇ ਸ਼ਾਮ ਜੇ ਨੂੰ ਸਾਢੇ ਕੁ ਛੇ ਵਜੇ, ਸੱਤ ਕੁ ਵਜੇ।
ਫਿਰ ਤੁਸੀਂ ਉਧਰ ਨੂੰ ਲੈ ਕੇ ਆਉਂਦੇ।
ਨਹੀਂ, ਅਹ, ਸਾਢੇ ਛੇ ਸੱਤ ਵਜੇ ਤਾਂ ਉਹ ਹੋ ਜਾਊਗਾ, ਠੰਡਾ ਜਿਹਾ ਮੌਸਮ ਹੋ ਜਾਂਦਾ ਹੈ। ਤੁਰ ਕੇ ਲੰਘ ਜਾਵੇ ਆਰਾਮ। ਉਹ ਤੁਹਾਡੀ ਨੂੰ ਓਏ। ਕੱਲ੍ਹ ਜਿਹੜੀ ਤੁਸੀਂ ਤੇਲ ਤੇਲ ਦੀ ਬੋਤਲ ਨਹੀਂ ਦੇਈ ਤੀ, ਉਹ ਤੇਲ ਦੀ ਬੋਤਲ ਵਿੱਚ ਤਾਂ ਬਹੁਤ ਤੁਹਾਨੂੰ ਭੁਲੇਖੇ ਪਏ।
ਹਾਂ। ਹਾਂ।
ਪਹਿਲਾਂ ਮੈਂ ਕਹੀ, ਮੈਂ ਕਿਹਾ ਠੰਡੇ ਦੀ ਬੋਤਲ ਪਤਾ ਨਹੀਂ ਕੌਣ ਰੱਖ ਗਿਆ।
ਹੂੰ।
ਫਿਰ ਮੈਂ ਇਹੀ ਰੱਖਤੀ, ਮੈਂ ਕਿਹਾ ਚੱਲ ਆਣ ਦੇ, ਉਦੋਂ ਨੂੰ ਵੀ ਚੱਕ ਮਦੋਂਗੇ। ਉਦੋਂ ਕਹਿ ਰਿਹਾ ਹਾ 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 ਠੰਡੇ ਦੀ ਬੋਤਲ ਪਈ ਆ, ਉਹ ਉਹ ਕਰਦਾ ਕਰਦਾ ਆਇਆ। ਜਦ ਲੱਗਿਆ ਉਹ ਕਿ ਹੱਥਾਂ ਨੂੰ ਤੇਲ ਬੋਤਲ ਲੱਗੀ ਪੀਲੀ ਪੀਲੀ ਜਿਹੀ, ਜਦ ਉਹ ਉੱਥੇ ਖੜਾਤੀ।
ਹਾਂ।
ਚੱਲ ਬਸ ਬਸ ਬਸ, ਆ ਜਾ। ਤੇ ਪੀਛੋਂ ਕੀ ਕਰਨੀ ਹੈ?